ਬੱਚੇ ਦੋ ਸੀ ਜੀ, ਇੱਕ ਤਾਂ ਮਰ ਗਿਆ।
ਕਿਵੇਂ ਕਿਵੇਂ ਮਰ ਗਿਆ, ਕੀ ਹੋ ਗਿਆ?
ਉਹ ਤਾਂ ਜੀ ਬਸ ਊਂ ਹੀ ਮਾਰਤਾ ਉਹਨਾਂ ਨੇ।
ਅੱਛਾ।
ਹਾਂ, ਬਿਮਾਰ ਸੀ, ਘਰੋਂ ਲੈ ਗਏ ਸੀ ਤੇ ਬਸ ਬਾਹਰ ਹੀ ਮਰ ਗਿਆ।
ਹੂੰ। ਤੁਹਾਡਾ
ਉੱਚਾ ਲੜਕਾ ਵਿਆਹਿਆ ਸੀ, ਉਹ ਬਹੂ ਬਾਗੀ, ਨਸ਼ੇ ਪੱਤੇ ਜੇ ਕਰਦਾ ਮੁੰਡਾ।
ਹੂੰ। ਹੂੰ।
ਤੇ ਆਹ ਪੋਤਾ ਹੁਣ ਲਿਆਂਦਾ, ਬਸ ਇਹਨੂੰ ਐਂ ਵੀ ਪੜ੍ਹਾ ਲਾਂਗੇ ਚੱਲ। ਪਹਿਲਾਂ ਵਾਲਾ ਤਾਂ ਇਹਦੇ ਨਾਲ ਬਾਰਿਸ਼ ਨਾਲ ਢਹਿ ਗਿਆ ਜੀ।
ਅੱਛਾ।
ਹਾਂ, ਨੀਵਾਂ ਸੀ, ਬਾਰਿਸ਼ ਪੈ ਗਈ ਵਾਧੂ ਤੇ ਕਮਰੇ ਢਹਿ ਗਏ।
ਹੂੰ। ਅੱਛਾ।
ਸੇਵਾ ਕਰਦਾ ਡਾਲੀ ਦੀ, ਸੁਬਾਹ ਵੀ ਡਾਲੀ ਲਿਆਉਂਦਾ, ਸ਼ਾਮ ਨੂੰ ਵੀ ਡਾਲੀ ਲਿਆਉਂਦਾ। ਪੈਂਹਠ ਸਾਲ ਦੀ ਉਹਦੀ ਉਮਰ ਹੈ ਸਾਧ ਸੰਗਤ ਜੀ।
ਜੀ।
ਹਾਂ, ਅਤੇ ਉਹਨੂੰ ਤਨਖਾਹ ਵਜੋਂ ਬਸ ਗੁਜ਼ਾਰੇ ਜੋਗੀ ਤਨਖਾਹ ਦਿੱਤੀ ਜਾਂਦੀ ਹੈ ਗੁਰੂ ਘਰ ਵੱਲੋਂ, ਅਤੇ ਹੋਰ ਇਹਨਾਂ ਨੂੰ ਵਿਚਾਰਿਆਂ ਨੂੰ ਕੋਈ ਆਮਦਨ ਨਹੀਂ, ਜਾਂ ਪੈਨਸ਼ਨ ਹੈ, ਪੈਨਸ਼ਨ ਦੀ ਇਹਨਾਂ ਦੀ ਦਵਾਈ ਚੱਲਦੀ ਹੈ, ਦਵਾਈ ਵੀ ਲੈਂਦੇ ਨੇ।
ਜੀ।
ਅਤੇ ਮਾਤਾ ਜੀ ਉਹਨਾਂ ਨੂੰ ਉੱਚਾ ਵੀ ਸੁਣਦਾ, ਬਜ਼ੁਰਗਾਂ ਨੇ ਵੀ ਉੱਚਾ ਸੁਣਦਾ।
ਮਰਹੂਮ ਇਨਕਲਾਬੀ ਸ਼ਾਇਰ ਸੰਤ ਰਾਮ ਉਦਾਸੀ ਨੇ ਲਿਖਿਆ ਸੀ, ਜੇ ਸੋਕਾ ਹੀ ਸੜਦੇ ਨੇ, ਜੇ ਡੋਬਾ ਹੀ ਮਰਦੇ ਨੇ, ਤੇ ਸਭ ਕਹਿਰ ਇਹਨਾਂ ਸਿਰ ਵਰਦੇ ਨੇ। ਗਰੀਬਾਂ ਦੀ ਦਾਸਤਾਨ ਉਹਨਾਂ ਨੇ ਆਪਣੀ ਕਲਮ ਦੇ ਰਾਹੀਂ ਆ ਜਿਹੜੀ ਉਹ ਬਿਆਨ ਕੀਤੀ ਆ। ਤੇ ਸਾਡੀ ਹਮੇਸ਼ਾ ਇਹ ਕੋਸ਼ਿਸ਼ ਰਹਿੰਦੀ ਆ ਕਿ ਜੋ ਤਬਕਾ ਕਿਤੇ ਨਾ ਕਿਤੇ ਮੁੱਢਲੀਆਂ ਸਹੂਲਤਾਂ ਤੋਂ ਵਾਂਝਾ ਹੈਗਾ, ਛੱਤ ਤੋਂ ਵਾਂਝਾ ਹੈਗਾ, ਉਹਨਾਂ ਦੀਆਂ ਰਿਪੋਰਟਾਂ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਣ। ਤੇ ਉਸੇ ਦੇ ਤਹਿਤ ਅੱਜ ਅਸੀਂ ਪਿੰਡ ਮੀਰਪੁਰ ਕਲਾਂ ਖੜੇ ਹੋਏ ਆ, ਜੋ ਕਿ ਮਾਨਸਾ ਜ਼ਿਲ੍ਹੇ ਦੇ ਵਿੱਚ ਪੈਂਦਾ ਹੈਗਾ, ਤੇ ਇੱਥੇ ਇੱਕ ਬਜ਼ੁਰਗ ਜੋੜਾ, ਉਹਨਾਂ ਦੀ ਦਾਸਤਾਨ ਆ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ। ਤੇ ਨਾਲ ਹੀ ਤੁਹਾਨੂੰ ਇਹ ਰਿਕੁਐਸਟ ਵੀ ਕਰਦੇ ਆ ਕਿ ਆਪਾਂ ਅ, ਗੁਰੂਆਂ ਦੀ ਸਾਜੀ ਨਵਾਜੀ ਧਰਤੀ ਪੰਜਾਬ ਦੇ ਵਿੱਚ ਰਹਿੰਦੇ ਆ, ਸਮੁੱਚੀ ਵਿਸ਼ਵ ਤੀਕ ਆ ਜਿਹੜੀ ਉਹ ਪੰਜਾਬੀ ਛਾਏ ਹੋਏ ਆ, ਤੇ ਅਸੀਂ ਸਵੇਰ ਤੋਂ ਲੈ ਕੇ ਆਥਣ ਤੀਕ ਆ ਜਿਹੜਾ ਗੁਰੂ ਘਰਾਂ ਦੇ ਵਿੱਚੋਂ ਇੱਕ ਫਲਸਫਾ ਸੁਣਦੇ ਆ, ਸਿੱਖ ਫਲਸਫਾ, ਜਿਸ ਦੇ ਅਨੁਸਾਰ ਇਹ ਗੱਲ ਸਾਡੇ ਕੰਨੀ ਪੈਂਦੀ ਹੈਗੀ ਆ, ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਾਹ ਬੈਸਣ ਪਾਈਏ। ਸੋ ਕਿਤੇ ਨਾ ਕਿਤੇ ਸੋ ਉਹਨਾਂ ਲੋਕਾਂ ਦੇ ਨਾਲ ਖੜਨ ਦੀ ਜ਼ਰੂਰਤ ਆ ਜਿਨ੍ਹਾਂ ਦੇ ਨਾਲ ਸਰਕਾਰਾਂ ਵਾਅਦਾ ਕਰਕੇ ਆ ਜਿਹੜਾ ਉਹ ਮੁੱਕਰ ਗਈਆਂ। ਅੱਜ ਆਪਾਂ ਮਾਤਾ ਦੇ ਨਾਲ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਦੀ ਸਿਚੁਏਸ਼ਨ ਆ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ ਪੁੱਤ।
ਅੱਛਾ ਮਾਤਾ ਜੀ, ਕੀ ਨਾਮ ਆਪਣਾ?
ਅਮਰਜੀਤ ਕੌਰ ਹੈ ਜੀ।
ਅੱਛਾ ਮਾਤਾ ਜੀ, ਇਹ ਦੱਸਿਓ ਕਿ ਅ, ਤੁਸੀਂ ਕੀ ਕੰਮ ਕਰਦੇ ਹੋ?
ਕੁਛ ਨਹੀਂ ਕਰਦੇ ਪੁੱਤ, ਹੁਣ ਤਾਂ ਕੰਮ ਤਾਂ ਕੁਛ ਨਹੀਂ ਕਰਦੇ।
ਜੀ। ਅੱਛਾ, ਤੁਹਾਡੇ ਪਤੀ ਕੀ ਕਰਦੇ ਆ?
ਉਹ ਡਾਲੀ ਉੱਥੇ ਲਿਆਉਂਦੇ ਨੇ, ਬਸ ਉਹ ਸਾਨੂੰ ਦੇ ਦਿੰਦੇ ਨੇ ਲਿਆ ਕੇ, ਦੁੱਧ ਲਿਆਉਂਦੇ ਨੇ।
ਹੂੰ।
ਕੋਈ ਜਿਹੜਾ ਪੈਸਾ ਧੇਲਾ ਦਿੰਦੇ ਆ ਉਹ ਲਿਆਉਂਦੇ ਆ।
ਜੀ।
ਚੱਲ ਆਹ ਮੁੰਡਾ ਆ ਗਿਆ ਬੱਚਾ ਇੱਥੇ, ਇਹਨੂੰ ਪੜ੍ਹਾਉਂਦੇ ਆ, ਘਰ ਦਾ ਖਰਚਾ ਤੁਰ ਪੈਂਦਾ।
ਹੂੰ। ਜੀ।
ਹਾਂ, ਹੋਰ ਸਾਡੇ ਕੋਲ ਕੁਛ ਨਹੀਂ ਹੈਗਾ ਪੁੱਤ।
ਜੀ।
ਹਾਂ।
ਅੱਛਾ ਮਾਤਾ ਜੀ, ਦੱਸਿਓ ਕਿ ਅ, ਗੁਰੂ ਘਰ ਦੇ ਵਿੱਚ ਤੁਹਾਡੇ ਪਤੀ ਕੰਮ ਕਰਦੇ ਹੈਗੇ ਆ, ਡਾਲੀ ਲੈ ਕੇ ਆਉਂਦੇ ਹੈਗੇ ਆ, ਤੁਹਾਡੇ ਬੱਚੇ ਕਿੰਨੇ ਹੈਗੇ ਆ?
ਬੱਚੇ ਦੋ ਸੀ ਜੀ, ਇੱਕ ਤਾਂ ਮਰ ਗਿਆ।
ਕਿਵੇਂ ਕਿਵੇਂ ਮਰ ਗਿਆ, ਕੀ ਹੋ ਗਿਆ?
ਉਹ ਤਾਂ ਜੀ ਬਸ ਊਂ ਹੀ ਮਾਰਤਾ ਉਹਨਾਂ ਨੇ।
ਅੱਛਾ।
ਹਾਂ, ਬਿਮਾਰ ਸੀ, ਘਰੋਂ ਲੈ ਗਏ ਸੀ ਅਤੇ ਬਸ ਬਾਹਰ ਹੀ ਮਰ ਗਿਆ।
ਹੂੰ। ਅੱਛਾ।
ਹਾਂ।
ਤੇ ਦੂਜਾ ਲੜਕਾ ਤੁਹਾਡਾ?
ਦੂਜਾ ਲੜਕਾ ਵਿਆਹਿਆ ਸੀ, ਉਹ ਬਹੂ ਬਾਗੀ, ਨਸ਼ੇ ਪੱਤੇ ਜੇ ਕਰਦਾ ਮੁੰਡਾ।
ਹੂੰ। ਹੂੰ।
ਅਤੇ ਆਹ ਪੋਤਾ ਹੁਣ ਲਿਆਂਦਾ, ਬਸ ਇਹਨੂੰ ਐਂ ਵੀ ਪੜ੍ਹਾ ਲਾਂਗੇ ਚੱਲ, ਵੀ ਜੇ ਇਹਦਾ ਖੋਲਾ ਪੈ ਜੇ।
ਹੂੰ। ਜੀ।
ਹਾਂ।
ਅੱਛਾ ਮਾਤਾ, ਇਹ ਦੱਸਿਓ ਕਿ ਮਕਾਨ ਆ ਜਿਹੜਾ ਤੁਹਾਡਾ ਇਹ ਢਹਿਆ ਹੋਇਆ, ਕੱਲੀਆਂ ਨੀਵਾਂ ਹੀ ਨੀਵਾਂ ਹੀ ਆ, ਪਹਿਲਾਂ ਵਾਲਾ ਮਕਾਨ ਕਿਸ ਤਰ੍ਹਾਂ ਢਹਿਆ ਤੁਹਾਡਾ?
ਹਾਂ। ਪਹਿਲਾਂ ਵਾਲਾ ਤਾਂ ਇਹਦੇ ਨਾਲ ਬਾਰਿਸ਼ ਨਾਲ ਢਹਿ ਗਿਆ ਜੀ।
ਅੱਛਾ।
ਹਾਂ, ਨੀਵਾਂ ਸੀ, ਬਾਰਿਸ਼ ਪੈ ਗਈ ਵਾਧੂ ਅਤੇ ਕਮਰੇ ਢਹਿ ਗਏ।
ਹੂੰ। ਅੱਛਾ।
ਹਾਂ, ਕਮਰੇ ਢਹਿ ਗਏ ਪੁੱਤ।
ਠੀਕ ਹੈ। ਅੱਛਾ ਮਾਤਾ, ਇਹ ਦੱਸਿਓ ਕਿ ਹੁਣ ਤੀਕ ਆ ਜਿਹੜਾ ਗੁਜ਼ਾਰਾ ਕਿਸ ਤਰ੍ਹਾਂ ਚੱਲਦਾ ਹੈਗਾ, ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਚੱਲਦਾ ਹੈਗਾ ਘਰੇ?
ਬਸ ਐਂ ਚੱਲੀ ਜਾਂਦਾ ਪੁੱਤ, ਕੀ ਕਰੀਏ, ਬਸ ਜਿਵੇਂ ਟਾਈਮ ਲੰਘਦਾ ਬਸ।
ਹੂੰ।
ਕੋਈ ਪਿਲਛਣ ਆ ਜਾਂਦੀ ਹੈ ਦੋ ਪੈਸੇ ਚੱਕ, ਬਸ ਟਾਈਮ ਚੱਲੀ ਜਾਂਦਾ, ਹੋਰ ਕਾਹਦੇ ਨਾਲ ਚੱਲਣਾ ਪੁੱਤ।
ਅੱਛਾ। ਹੂੰ। ਅੱਛਾ।
ਹਾਂ।
ਅੱਛਾ ਮਾਤਾ ਜੀ, ਇਹ ਦੱਸਿਓ ਕਿ ਤੁਹਾਡੀ ਕੋਈ ਮਦਦ ਕਰਨ ਦੇ ਲਈ, ਕਿਉਂਕਿ ਅਕਸਰ ਆਪਾਂ ਦੇਖਦੇ ਹੈਗੇ ਕਿ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਆ ਜਿਹੜੀਆਂ ਉਹ ਪੈਸੇ ਮਿਲਦੇ ਹੈਗੇ ਆ ਤੇ ਕਾਫੀ ਵੱਡੀ ਗ੍ਰਾਂਟ ਹੁੰਦੀ ਹੈ, ਤੁਹਾਡਾ ਘਰ ਆ ਜਿਹੜਾ ਪੈ ਸਕਦਾ ਹੈਗਾ।
ਹੂੰ।
ਤੁਹਾਨੂੰ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਕੋਈ ਮਕਾਨ ਮਿਲਿਆ ਜਾਂ ਨਹੀਂ ਮਿਲਿਆ?
ਨਾ, ਮਿਲਿਆ ਨਹੀਂ ਹੈਗਾ, ਮਿਲਿਆ ਨਹੀਂ ਹੈਗਾ।
ਅੱਛਾ। ਤੇ ਕੋਈ ਪਿੰਡ ਦੇ ਵਿੱਚੋਂ ਕੋਈ ਮੋਹਤਵਾਰ ਬੰਦਿਆਂ ਨੇ ਤੁਹਾਡੀ ਮਦਦ ਕੀਤੀ ਹੈਗੀ ਕੁਛ?
ਹਾਂ, ਪਿੰਡ 'ਚ ਤਾਂ ਕ ਕਰਦੇ ਨੇ ਮਦਦ ਤਾਂ ਵਿਚਾਰੇ, ਜਿਹੜੇ ਖੜ੍ਹੇ ਨੇ ਸੁੱਖਾ, ਉਹ ਮਦਦ ਦੇ ਮਾਰੇ ਵਿਚਾਰੇ ਖੜ੍ਹੇ ਨੇਗੇ ਅਤੇ ਊਂ ਕੋਈ ਮਦਦ ਨਹੀਂ ਹੋਈ ਅਤੇ ਮਦਦ ਦੇ ਮਾਰੇ ਖੜ੍ਹੇ ਨੇ ਵਿਚਾਰੇ।
ਹੂੰ। ਹੂੰ। ਅੱਛਾ। ਕੋਈ ਮੈਂਬਰਾਂ ਸਰਪੰਚਾਂ ਵੱਲੋਂ ਕੋਈ ਮਦਦ ਆਈ ਹੈਗੀ ਆ?
ਹਾਂ, ਧੰਨਵਾਦ ਬਹੁਤ ਇਹਨਾਂ ਦਾ। ਨਾ, ਹਲੇ ਆਈ ਕੋਈ ਨਹੀਂ।
ਅੱਛਾ।
ਹਾਂ।
ਅੱਛਾ, ਤੁਹਾਡੇ ਏਰੀਏ ਦਾ ਕੋਈ ਐਮ ਐਲ ਏ, ਉਹਨਾਂ ਵੱਲੋਂ ਕੋਈ ਮਦਦ ਹੋਈ ਹੈਗੀ ਤੁਹਾਡੀ?
ਨਾ, ਕੋਈ ਨਹੀਂ ਹੋਈ ਹਲੇ ਪੁੱਤ।
ਅੱਛਾ।
ਹਾਂ।
ਅੱਛਾ, ਵੋਟਾਂ ਤਾਂ ਪਾਉਣੇ ਆ ਤੁਸੀਂ?
ਵੋਟਾਂ ਤਾਂ ਪਾਉਂਦੇ ਹਾਂ ਪੁੱਤ, ਵੋਟਾਂ।
ਜਦੋਂ ਤੁਹਾਡੇ ਤੋਂ ਵੋਟਾਂ ਮੰਗਣ ਆਏ, ਤੁਹਾਨੂੰ ਕਿਸੇ ਨੇ ਆਖਿਆ ਸੀਗਾ ਵੀ ਤੁਹਾਡਾ ਘਰ-ਬਾਰ ਪਵਾ ਕੇ ਦੇਵਾਂਗੇ?
ਹਾਂ। ਹਾਂ, ਉਹ ਤਾਂ ਆਖਿਆ ਸੀ ਪੁੱਤ।
ਅੱਛਾ।
ਹਾਂ, ਵੀ ਪਾਵਾਂਗੇ।
ਤੇ ਇਸ ਤੋਂ ਬਾਅਦ ਨਹੀਂਗਾ ਤੁਸੀਂ ਇਸ ਇਲਾਕੇ ਦੇ ਐਮ ਐਲ ਏ ਨੂੰ ਜਾ ਕੇ ਨਹੀਂ ਮਿਲੇਗੇ ਵੀ ਸਾਡੀ?
ਨਾ, ਮਿਲੇ ਨਹੀਂ ਪੁੱਤ ਸਾਨੂੰ, ਚਲੋ ਪਤਾ ਹੀ ਨਹੀਂ, ਇੱਕੋ ਦੂਜੇ ਦੇ ਗਏ ਨਹੀਂ ਗੇ ਵੀ ਕਿੱਥੇ ਜਾਣਾ ਕਿੱਥੇ ਆਉਣਾ ਪੁੱਤ।
ਅੱਛਾ। ਹੂੰ।
ਫਿਰ ਅਸੀਂ ਕੀ ਜਾਈਏ ਜਦੋਂ ਸਾਨੂੰ ਪਤਾ ਹੀ ਨਹੀਂ ਕੋਈ।
ਅੱਛਾ।
ਹਾਂ, ਜੇ ਪਤਾ ਹੋਵੇ ਫੇਰ ਹੀ ਜਾਈਏ।
ਜੀ।
ਹਾਂ।
ਅੱਛਾ ਮਾਤਾ, ਤੁਹਾਡੇ ਪਤੀ ਆ ਜਿਹੜੇ ਉਹ ਗੁਰੂ ਘਰ ਦੇ ਵਿੱਚ ਸੇਵਾ ਕਰਦੇ ਆ, ਉਸ ਸਿੱਖੀ ਫਲਸਫੇ ਨੂੰ ਹਰ ਰੋਜ਼ ਸੁਣਦੇ ਆ, ਜਿਹੜਾ ਸਿੱਖੀ ਫਲਸਫਾ ਜਿਹੜਾ ਸਰਬੱਤ ਦੇ ਭਲੇ ਦੀ ਗੱਲ ਕਰਦਾ ਹੈਗਾ।
ਠੀਕ ਹੈ, ਠੀਕ।
ਸਾਰੀਆਂ ਸੰਗਤਾਂ ਨੂੰ ਕੋਈ ਬੇਨਤੀ ਕਰਨਾ ਚਾਹੋਗੇ ਕੁਛ?
ਹਾਂ, ਬੇਨਤੀ ਕਰਦੇ ਹਾਂ, ਬਹੁਤ ਬਹੁਤ ਧੰਨ ਤਾਂ ਬਾਬੇ ਦਾ, ਤੁਹਾਡਾ ਅਤੇ ਸੰਗਤਾਂ ਦਾ ਜਿਹੜੀਆਂ ਵਿਚਾਰੀਆਂ ਨਾਲ ਖੜ੍ਹੀਆਂ, ਬਹੁਤ ਬਹੁਤ ਧੰਨਵਾਦ ਹੈ।
ਹੂੰ। ਜੀ। ਇਹਨਾਂ ਨੂੰ
ਵੀ ਜਿਹੜਾ ਵੀਡੀਓ ਦੇਖਦੇ ਨੇ ਆਪਣੇ ਭੈਣ ਭਾਈ ਸਾਰੇ, ਵੀ ਸਾਡੀ ਮਦਦ ਕਰਨ, ਸਾਡਾ ਖੋਲਾ ਪੈ ਜੇ।
ਹਾਂ ਕਰ ਰਹੇ ਹੈਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੋ ਸਾਧ ਸੰਗਤ ਜੀ,
ਇੱਧਰ ਨੂੰ ਇੱਧਰ ਨੂੰ ਹੋ ਜਾਓ। ਹਾਂ, ਤੇ ਹੁਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅਸੀਂ ਅੱਜ ਜਿਵੇਂ ਭਾਈ ਸਾਹਿਬ ਨੇ ਦੱਸਿਆ ਵੀ ਮੀਰਪੁਰ ਕਲਾਂ ਪਿੰਡ ਵਿਖੇ ਖੜ੍ਹੇ ਹਾਂ।
ਇੱਥੋਂ ਦਾ ਜਿਹੜਾ ਬਜ਼ੁਰਗ ਹੈ, ਜਿਹੜਾ ਬਾਬਾ ਜੰਟਾ ਸਿੰਘ ਜੀ ਦਾ ਨਾਂ ਹੈ, ਤੇ ਮਾਤਾ ਅਮਰਜੀਤ ਕੌਰ ਉਹ ਜੀ ਧਰਮ ਸੁਪਤਨੀ ਨੇ, ਇਹਨਾਂ ਨੇ ਬੇਨਤੀ ਕੀਤੀ ਹੈ ਸੰਗਤਾਂ ਨੂੰ। ਤੇ ਉਹ ਸਾਡੇ ਕੋਲੇ ਤਕਰੀਬਨ ਸਾਡੇ ਆਉਣ ਤੋਂ ਪਹਿਲਾਂ ਦਾ ਉੱਥੇ ਰਹਿੰਦਾ। ਤਕਰੀਬਨ ਉਹਨੂੰ ਹੋ ਗਏ ਤੇਰਾਂ ਸਾਲ ਹੋ ਗਏ ਉੱਥੇ ਉਹਨਾਂ ਨੂੰ ਆਇਆਂ ਨੂੰ, ਤੇ ਸਾਨੂੰ ਨੌ ਕੁ ਸਾਲ ਹੋਏ ਹੈ।
ਜੀ।
ਸਾਡੇ ਆਉਣ ਤੋਂ ਪਹਿਲਾਂ ਦਾ ਰਹਿੰਦਾ। ਬਹੁਤ ਧਾਰਮਿਕ ਖਿਆਲਾਂ ਵਾਲਾ ਬਜ਼ੁਰਗ ਹੈ ਤੇ ਸੇਵਾ ਕਰਦਾ ਡਾਲੀ ਦੀ, ਸੁਬਾਹ ਵੀ ਡਾਲੀ ਲਿਆਉਂਦਾ, ਸ਼ਾਮ ਨੂੰ ਵੀ ਡਾਲੀ ਲਿਆਉਂਦਾ। ਪੈਂਹਠ ਸਾਲ ਦੀ ਉਹਦੀ ਉਮਰ ਹੈ ਸਾਧ ਸੰਗਤ ਜੀ।
ਜੀ।
ਹਾਂ, ਤੇ ਉਹਨੂੰ ਤਨਖਾਹ ਵਜੋਂ ਬਸ ਗੁਜ਼ਾਰੇ ਜੋਗੀ ਤਨਖਾਹ ਦਿੱਤੀ ਜਾਂਦੀ ਹੈ ਗੁਰੂ ਘਰ ਬੰਨੀਓ, ਤੇ ਹੋਰ ਇਹਨਾਂ ਨੂੰ ਵਿਚਾਰਿਆਂ ਨੂੰ ਕੋਈ ਆਮਦਨ ਨਹੀਂ, ਜਾਂ ਪੈਨਸ਼ਨ ਹੈ, ਪੈਨਸ਼ਨ ਦੀ ਇਹਨਾਂ ਦੀ ਦਵਾਈ ਚੱਲਦੀ ਹੈ, ਦਵਾਈ ਵੀ ਲੈਂਦੇ ਨੇ।
ਜੀ।
ਤੇ ਮਾਤਾ ਜੀ ਉਹਨਾਂ ਨੂੰ ਉੱਚਾ ਵੀ ਸੁਣਦਾ, ਬਜ਼ੁਰਗਾਂ ਨੇ ਵੀ ਉੱਚਾ ਸੁਣਦਾ।
ਅੱਛਾ, ਕੀ ਕਹਿਣਾ ਚਾਹੋਗੇ ਲੋਕ?
ਕਹਿਣਾ ਸੰਗਤ ਨੂੰ ਇਹੀ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਵੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦੇ ਭਲੇ ਦੇ ਵਿੱਚ ਆਉਂਦੇ ਹਾਂ। ਤੇ ਸੰਗਤਾਂ ਨੂੰ ਬੇਨਤੀ ਹੈ ਵੀ ਕਿਰਪਾ ਕਰਕੇ ਇਹਨਾਂ ਦਾ ਜਿਹੜਾ ਘਰ ਹੈ ਉਹ ਪਵਾਇਆ ਜਾਵੇ। ਮੈਂ ਨਹੀਂ ਕਹਿੰਦਾ ਵੀ ਸੰਗਤ ਪੈਸੇ ਦੇਵੇ, ਜਿੰਨੇ ਕੁ ਜੋਗੀ ਸੰਗਤ ਹੈ, ਕੋਈ ਦੋ ਬੋਰੀਆਂ, ਕੋਈ ਚਾਰ ਬੋਰੀਆਂ, ਕੋਈ ਇੱਟਾਂ, ਜਿਵੇਂ ਇੱਟਾਂ ਦੇਖੀਆਂ ਪਈਆਂ ਨੇ ਕੁਛ ਤਾਂ, ਤੇ ਜਿਹੋ ਜਿਹੀ ਵੀ ਮਦਦ ਕੋਈ ਕਰਨੀ ਚਾਹੁੰਦਾ ਵੀਰ ਤੇ ਸਾਡੇ ਨਾਲ ਸੰਪਰਕ ਕਰ ਸਕਦਾ। ਮਾਤਾ ਜੀ ਨੂੰ ਉੱਚਾ ਸੁਣਦਾ, ਇਸ ਕਰਕੇ ਮੇਰਾ ਫੋਨ ਨੰਬਰ ਹੈ ਅਠਾਨਵੇਂ ਇੱਕ ਸੌ ਪੈਂਤੀ ਅਠੱਤੀ ਚਾਰ ਸੌ ਨੌ, ਅਠਾਨਵੇਂ ਇੱਕ ਸੌ ਪੈਂਤੀ ਅਠੱਤੀ ਚਾਰ ਸੌ ਨੌ। ਜੇ ਵੀ ਕਿਸੇ ਵੀਰ ਨੇ ਗੱਲ ਕਰਨੀ ਹੈ ਉਹ ਸਾਡੇ ਨਾਲ ਕਰ ਸਕਦਾ। ਜਿਹਨੇ ਮਾਇਆ ਪਾਉਣੀ ਹੈ ਉਹ ਮਾਤਾ ਜੀ ਦਾ ਅਕਾਊਂਟ ਨੰਬਰ ਦਿੱਤਾ ਹੋਇਆ ਤੇ ਉਹ 'ਚ ਪਾ ਸਕਦੇ ਹੋ। ਤੇ ਮਾਤਾ ਜੀ ਨੂੰ ਉੱਚਾ ਸੁਣਦਾ, ਇਸ ਕਰਕੇ ਫਿਰ ਸਮਝ ਨਹੀਂ ਲੱਗਦੀ, ਤਾਂ ਅਸੀਂ ਆਪਦਾ ਨੰਬਰ ਦੇ ਰਹੇ ਹਾਂ।
ਜੀ, ਧੰਨਵਾਦ।
ਹਾਂ, ਤੇ ਬੇਨਤੀ ਹੈ ਸੰਗਤਾਂ ਨੂੰ, ਦੇਸ਼ਾਂ ਵਿਦੇਸ਼ਾਂ ਦੇ ਵੀਰਾਂ ਨੂੰ, ਖਾਸ ਕਰਕੇ ਜਿਹੜੇ ਕਬੱਡੀ ਦੇ ਪ੍ਰਮੋਟਰ ਨੇ, ਮੈਂ ਉਹਨਾਂ ਨੂੰ ਜ਼ਰੂਰ ਬੇਨਤੀ ਕਰਾਂਗਾ ਕਿ ਮੈਂ ਬਹੁਤ ਜ਼ਿਆਦਾ ਕਬੱਡੀ ਦਾ ਮਤਲਬ ਕਿ ਪ੍ਰਸ਼ੰਸਕ ਹਾਂ, ਮੈਂ ਕਬੱਡੀ ਦੇਖਦਾ ਹਰ ਜਗ੍ਹਾ 'ਤੇ।
ਹੂੰ
ਆਪਣੇ ਗੁਰਸਿੱਖ ਵੀਰ ਜਿਹੜੇ ਵਿਦੇਸ਼ਾਂ ਦੇ ਵਿੱਚ ਰਹਿੰਦੇ ਆ, ਵੱਡੇ ਵੱਡੇ ਨਾਮ ਕਬੱਡੀ 'ਤੇ ਰੱਖਦੇ ਆ, ਉਹਨਾਂ ਵੀਰਾਂ ਨੂੰ ਵੀ ਬੇਨਤੀ ਹੈ ਵੀ ਇਹੋ ਜਿਹੇ ਬਜ਼ੁਰਗਾਂ ਦੀ ਵੀ ਕੁਛ ਨਾ ਕੁਛ ਤਿਲ ਫੁੱਲ ਭੇਟਾ ਦੇਣ ਤੇ ਇਹਨਾਂ ਦਾ ਘਰ ਪੈ ਸਕੇ। ਬਹੁਤ ਬਹੁਤ ਧੰਨਵਾਦ ਇਹਨਾਂ ਮੌੜ ਵਾਲੇ ਵੀਰਾਂ ਦਾ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।